ਵਿੱਚ ਆਏ ਅਧਿਆਪਕ ਸਾਥੀਓ, ਮੈਥੋਂ ਪਹਿਲਾਂ ਬੋਲਣ ਵਾਲੇ ਸਾਰੇ ਬੁਲਾਰਿਆਂ ਦੀ ਜਿਹੜੀ ਸਿਫਤ ਸੀ, ਉਹ ਪੰਜਾਬ ਸਰਕਾਰ ਤੇ ਸੀ। ਇਹਦੇ ਨਾਲ ਨਾਲ ਤੁਹਾਡੇ ਨਿਸ਼ਾਨੇ ਦੀ ਟੇਕ ਉਹ ਮੋਦੀ ਦੀ ਕੇਂਦਰ ਸਰਕਾਰ ਵੀ ਚਾਹੀਦੀ ਆ, ਕਿਉਂਕਿ ਜਦੋਂ 18-20 ਸਾਲ ਤੋਂ ਜਦੋਂ ਦੀ ਪੈਨਸ਼ਨ ਬੰਦ ਹੋਈ ਆ, ਪਿਛਲੇ 10 ਸਾਲ ਦੇ ਵਿੱਚ ਪੈਨਸ਼ਨ ਵਾਲੇ ਮਸਲੇ ਤੇ ਬਹੁਤ ਲੰਮੇ ਖਾੜਕੂ ਸਟਰਗਲ ਦੇਸ਼ ਦੇ ਵਿੱਚ ਹੋਏ ਆ। ਤੇ ਫਿਰ ਨਵੰਬਰ 2022 ਦੇ ਵਿੱਚ ਮੋਦੀ ਤੇ ਉਹਦਾ ਸਾਰਾ ਲਾਣਾ, ਪ੍ਰਧਾਨ ਮੰਤਰੀ ਆਪ, ਫਾਈਨਾਂਸ ਮਿਨਿਸਟਰ ਨਿਰਮਲਾ ਸੀਤਾਰਮਨ, ਨੀਤੀ ਆਯੋਗ ਸਾਰੇ ਦਾ ਸਾਰਾ, ਪ੍ਰਧਾਨ ਮੰਤਰੀ ਦੀ ਆਰਥਿਕ ਪ੍ਰੀਸ਼ਦ ਦਾ ਸੰਜੀਵ ਸਾਨਿਆਲ, ਰਘੂਰਾਮ ਰਾਜਨ, ਮੌਂਟੇਕ ਆਹਲੂਵਾਲੀਆ, ਉਹਦੀ ਸਾਰੀ ਇਹ ਜੁੰਡਲੀ ਬੋਲਣ ਲੱਗੀ ਆ ਵੀ ਜੇਕਰ ਤੁਸੀਂ ਪੁਰਾਣੀ ਪੈਨਸ਼ਨ ਬਹਾਲ ਕਰੋਗੇ, ਦੇਸ਼ ਦਾ ਅਰਥਚਾਰਾ ਤਬਾਹ ਹੋ ਜਾਊਗਾ। ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮਤਲਬ ਅਮੀਰਾਂ ਤੋਂ ਖੋਹਣਾ, ਸੌਰੀ, ਗਰੀਬਾਂ ਤੋਂ ਖੋਹ ਕੇ ਅਮੀਰਾਂ ਨੂੰ ਦੇਣ ਵਾਲੀ ਗੱਲ ਹੋਊਗੀ। ਇਹ ਰਿਉੜੀ ਕਲਚਰ ਆ। ਇਹੋ ਜਿਹੀ ਰਾਜਨੀਤੀ ਕਰਨ ਵਾਲੀਆਂ ਜਥੇਬੰਦੀਆਂ ਦੇਸ਼ ਨੂੰ ਤਬਾਹ ਕਰ ਦੇਣਗੀਆਂ। ਪਰ ਜਿਹੜਾ ਦੇਸ਼ ਦੇ ਵਿੱਚ ਮਾਹੌਲ ਆ, ਜਿਹੜਾ NPS ਦੇ ਅੰਡਰ ਲਗਭਗ 1 ਕਰੋੜ ਮੁਲਾਜ਼ਮ ਹੋਇਆ ਪਿਆ, ਉਹਦੀ ਟੇਕ ਤੇ ਤੇ ਆਪਦੀਆਂ ਵੋਟ ਬਟੋਰੂ ਲਾਮਬੰਦੀਆਂ ਤੇ ਉਹਨੂੰ ਪਿੱਛੇ ਵੀ ਮੁੜਨਾ ਪਿਆ, ਇੱਕ ਕਮੇਟੀ ਵੀ ਬਣਾਉਣੀ ਪਈ। ਜਦੋਂ 2023 ਦੇ ਵਿੱਚ ਨਿਰਮਲਾ ਸੀਤਾਰਮਨ ਨੇ ਬਜਟ ਪੇਸ਼ ਕੀਤਾ, ਉਹਨੇ ਕਮੇਟੀ ਵੀ ਬਣਾਈ ਆ ਵੀ ਅਸੀਂ ਪੈਨਸ਼ਨ ਵਾਲੇ ਸਮੁੱਚੇ ਮਸਲੇ ਨੂੰ ਰਿਵਿਊ ਕਰਾਂਗੇ। ਪਰ ਮੁਲਾਜ਼ਮ ਸਾਥੀਓ, ਉਸ ਕਮੇਟੀ ਦੇ ਅੱਗੇ ਇੱਕ ਲਾਲ ਲਕੀਰ ਵੀ ਆ, ਲਕਸ਼ਮਣ ਰੇਖਾ ਵੀ ਆ। ਉਹ ਆ WTO ਦੀ, ਇੰਟਰਨੈਸ਼ਨਲ ਮੋਨਿਟਰੀ ਫੰਡ ਦੀ, ਵਰਲਡ ਬੈਂਕ ਦੀ, ਵੀ ਇਹਨਾਂ ਆਰਥਿਕ ਸੁਧਾਰਾਂ ਦੀ ਦਿਸ਼ਾ ਦੇ ਵਿੱਚ ਹੀ ਇੱਕ ਪੈਨਸ਼ਨ ਦੇਣੀ ਆ। ਜੇ ਪੈਨਸ਼ਨ ਦੇ ਵਿੱਚ ਸੋਧ ਕਰਨੀ ਆ, 1972 ਵਾਲੀ ਪੈਨਸ਼ਨ ਨਹੀਂ ਦੇਣੀ, NPS ਨੂੰ ਰੱਦ ਨਹੀਂ ਕਰਨਾ, OPS ਨੂੰ ਬਹਾਲ ਨਹੀਂ ਕਰਨਾ, ਇੱਕ ਮਿਲਗੋਭਾ ਖੜ੍ਹਾ ਕਰਨਾ, ਜਿਹੜਾ ਆਂਧਰਾ ਪ੍ਰਦੇਸ਼ ਦੇ ਵਿੱਚ YRS Congress ਦੀ ਸਰਕਾਰ ਨੇ ਮਿਲਗੋਭਾ ਲਾਗੂ ਕੀਤਾ। ਨਾਲ ਹੀ ਉਹਨੇ ਬਜਟ ਦੇ ਵਿੱਚ ਜਿਹੜੀ ਬੜੀ ਖਤਰਨਾਕ ਗੱਲ ਸਾਹਮਣੇ ਲਿਆਂਦੀ, ਸਾਡੇ ਪੰਜਾਬ ਦੇ ਵਿੱਚ ਚਾਰ ਪੈਨਸ਼ਨ ਫਰੰਟਾਂ ਦੇ ਚਾਰਾਂ ਦੇ ਲੀਡਰ ਇੱਥੇ ਬੈਠੇ ਆ, ਇਹਨਾਂ ਦੇ ਧਿਆਨ 'ਚ ਲਿਆਉਣਾ। ਨਿਰਮਲਾ ਸੀਤਾਰਮਨ ਬਜਟ 'ਚ ਕਹਿੰਦੀ ਵੀ ਅਸੀਂ ਜਿਹੜਾ ਵੀ ਨਵਾਂ ਬਿੱਲ ਲੈ ਕੇ ਆਵਾਂਗੇ, ਜਿਹੜੀਆਂ ਵੀ ਸੋਧਾਂ ਕਰਾਂਗੇ, ਉਹ ਸੈਂਟਰ ਸਰਕਾਰ ਨੂੰ ਤੇ ਜਿਹੜੇ 31 UT ਦੇ ਰਾਜ ਆ ਸਾਡੇ, ਉਹਨਾਂ ਨੂੰ ਲਾਗੂ ਕਰਨੀਆਂ ਪੈਣਗੀਆਂ। ਉਹ ਕਿਸੇ ਵੀ ਗੱਲ ਦੇ ਉੱਤੋਂ ਭੱਜ ਨਹੀਂ ਸਕਦੀਆਂ। ਇਹਦਾ ਮਤਲਬ ਆ, ਜਿਹੜੀਆਂ ਇੱਥੋਂ ਦੀਆਂ ਸਾਰੀਆਂ ਸਿਆਸੀ ਪਾਰਟੀਆਂ ਕਾਰਪੋਰੇਟ ਪੱਖੀ ਵਿਕਾਸ ਦੇ ਉੱਤੇ ਸਹਿਮਤ ਆ, ਉਹ ਇਹੋ ਜਿਹਾ ਖਾਕਾ ਲਿਆਉਣਾ ਚਾਹੁੰਦਾ ਮੋਦੀ ਵੀ ਜਿਹੜਾ ਸਮੁੱਚੇ ਦੇਸ਼ ਤੇ ਲਾਗੂ ਹੋਵੇ, ਕੋਈ ਵੀ ਸਿਆਸੀ ਜਮਾਤ, ਕੋਈ ਵੀ ਪੋਲੀਟੀਕਲ ਪਾਰਟੀ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ OPS ਵਾਲੀ ਗੱਲ ਨਾ ਲਿਆ ਸਕੇ। ਇਹਦੇ ਨਾਲ ਨਾਲ ਸਾਡੇ ਚਾਰੇ ਫਰੰਟ ਇਹ ਸਮਝਣ, ਇਹ ਲੰਮੀ ਕਰੜੀ ਜੱਦੋਜਹਿਦ ਹੋਊਗੀ।
ਤੇ ਰਾਜਸਥਾਨ ਦੇ ਵਿੱਚ ਉਹ ਦੁਬਾਰਾ ਪਲਟਤਾ ਉਹਨਾਂ ਨੇ ਨੋਟੀਫਿਕੇਸ਼ਨ। ਇਸ ਕਰਕੇ ਇਹ ਨਹੀਂਗਾ ਵੀ ਇੱਕ ਧਰਨਾ, ਇੱਕ ਮੁਜ਼ਾਹਰਾ, ਇੱਕ ਰੈਲੀ ਮਸਲੇ ਨੂੰ ਹੱਲ ਕਰਾ ਦੂਗੀ। ਖੇਤੀ ਕਾਨੂੰਨਾਂ ਵਾਲੇ ਮਸਲੇ ਉੱਤੇ ਕਿੱਡੀ ਲੰਮੀ ਲੜਾਈ ਲੜੀ ਆ, ਕਿਹੋ ਜਿਹੇ ਐਕਸ਼ਨ ਲਏ ਆ, ਫਿਰ ਕੂਪਾਲਾਬੰਦੀਆਂ ਕੀਤੀਆਂ। ਤੁਹਾਡੇ ਵਿੱਚ ਵੀ ਨਵੇਂ ਮੁਲਾਜ਼ਮਾਂ ਨੂੰ ਪੁਰਾਣੇ ਮੁਲਾਜ਼ਮਾਂ ਨਾਲ ਲੜਾਉਣ ਲਈ ਚਾਲਬੰਦੀਆਂ ਹੋਣਗੀਆਂ। ਤੁਹਾਨੂੰ ਲੰਮੀ ਕਰੜੀ ਸਟਰਗਲ ਦੇ ਰਾਹ ਪੈਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਜਿੰਦਾਬਾਦ। ਤੇ ਇੱਕ ਦੂਜੇ ਜਿਹੜੇ ਆ ਭਾਂਤੇ ਦੇ ਕੋਈ ਰਿਸ਼ਤੇਦਾਰ ਹਜੇ ਵੀ ਗੱਲਾਂ ਕਰੀ ਜਾਂਦੇ ਆ, ਉਹਨਾਂ ਨੂੰ ਬੇਨਤੀ ਆ ਜੀ, ਇੱਕ ਜਿਹੜਾ ਭਾਂਤੇ ਨਾਲ ਦੇ ਵਿਰੋਧ ਚ ਨਾਅਰਾ ਲਾਉਣਾ, ਭਗਵੰਤ ਮਾਨ ਮੁਰਦਾਬਾਦ,
ਮੁਰਦਾਬਾਦ।
ਬਹੁਤ ਹੀ ਸਤਿਕਾਰਯੋਗ ਸਾਥੀਓ, ਸਾਥੀਆਂ ਨੇ ਬਹੁਤ ਸਾਰੀਆਂ ਗੱਲਾਂ ਦੱਸਤੀਆਂ। ਜੇ ਇਸ ਭਗਵੰਤ ਮਾਨ ਦੀਆਂ ਮੈਂ ਕਰਤੂਤਾਂ ਦੱਸਣ ਲੱਗ ਜਾਵਾਂ, ਫੇਰ ਸ਼ਾਇਦ ਦੋ ਛੱਡੋ, 2 ਘੰਟੇ ਵੀ ਘੱਟ ਆ। ਪਰ ਮੈਂ ਇਹਨੂੰ ਇੱਥੋਂ ਦੱਸ ਦੇਣਾ ਚਾਹੁੰਦਾ ਆ ਕਿ ਤੂੰ ਲੋਕਾਂ ਨਾਲ ਝੂਠ ਬੋਲ ਕੇ ਸੱਤਾ ਵਿੱਚ ਆਇਆ। ਪੰਜਾਬੀ ਉਹ ਲੋਕ ਆ, ਜਿੱਦਣ ਇਹਨਾਂ ਨੇ ਤੈਨੂੰ ਨਾ ਇੱਕ ਵਾਰੀ ਇਹ ਦੱਸਤਾ ਵੀ ਹੁਣ ਤੂੰ ਜਿਹੜਾ ਵਾਅਦੇ ਤੋਂ ਮੁੱਕਰ ਗਿਆ, ਜਿਹੜਾ ਬੰਦਾ ਵਾਅਦੇ ਤੋਂ ਮੁੱਕਰ ਜਾਂਦਾ, ਅਸੀਂ ਉਹਨੂੰ ਮਰਿਆ ਕਹਿੰਦੇ ਆ। ਫੇਰ ਇਹਨੇ ਤੈਨੂੰ ਕੁਰਸੀ ਤੋਂ ਧੂਹ ਕੇ ਪਰੇ ਚੱਕ ਕੇ ਮਾਰਨਾ। ਜਿਹੜੀਆਂ ਤੂੰ 92 ਸੀਟਾਂ ਦੀ ਗੱਲ ਕਰਦਾ, ਤੈਨੂੰ ਲੋਕ ਸਭਾ ਦੀ ਇੱਕ ਸੀਟ ਵੀ ਨਹੀਂ ਮਿਲਣੀ। ਸੋ ਇਸ ਕਰਕੇ ਹਜੇ ਵੀ ਤੇਰੇ ਕੋਲ ਟਾਈਮ ਆ, ਇਹਨਾਂ ਸਾਥੀਆਂ ਨਾਲ ਜਿਹੜਾ ਤੂੰ ਵਾਅਦਾ ਕਰਕੇ ਆਇਆ ਉਹਨੂੰ ਪੂਰਾ ਕਰ, ਪੁਰਾਣੀ ਪੈਨਸ਼ਨ ਬਹਾਲ ਕਰ ਤੇ ਇਹਨਾਂ ਸਾਥੀਆਂ ਨਾਲ ਇੱਕ ਵਾਰੀ ਜਿਹੜਾ ਕੀਤਾ ਵਾਅਦਾ ਆ ਉਹਨੂੰ ਪੂਰਾ ਕਰ। ਇਹਨਾਂ ਸ਼ਬਦਾਂ ਨਾਲ ਤੁਹਾਡੇ ਸਾਰੇ ਪਹੁੰਚੇ ਹੋਏ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਯੂਨੀਅਨ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ ਸਾਥੀਓ।